ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ।
ਬਸ ਇੱਕ ਕਿਆਰਾ ਆ ਕਰਤਾ,
ਅੱਜ ਆਪਾਂ ਬਣਾ ਰਹੇ ਸੀ ਤੂੜੀ, ਤੇ ਜਿਹੜੇ ਮੇਰੇ ਵੀਰਾਂ ਨੇ ਚੈਨਲ ਨਹੀਂ ਕੀਤਾ ਸਬਸਕ੍ਰਾਈਬ, ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ।
ਅਗਲੇ ਜਾ ਵੜੂ। ਇੱਕ ਕਿਆਰੇ 'ਚ ਤਾਂ ਬਣਾਤੀ, ਅਗਲੇ 'ਚ ਜਾਊਗਾ।
ਤੇ ਅੱਜ ਦਾ ਸਾਰਾ ਵਲੌਗ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਲਓ ਜੀ, ਬਣੀ ਜਾਂਦੀ ਆ ਤੂੜੀ ਆਪਣੇ। ਛੇਵੀਂ ਟਰਾਲੀ ਆਪਣੀ ਚੱਲੀ ਆ ਹੁਣ। ਇਸੇ ਵਾਹਨ ਦੇ ਵਿੱਚੋਂ ਤਿੰਨ ਕੁ ਟਰਾਲੀਆਂ ਕਿੱਲੇ ਦੀਆਂ ਨਿਕਲੀ ਆਉਂਦੀਆਂ ਵਾ, ਦੋ ਕੁ ਕਿੱਲਿਆਂ ਦੀ ਬਣਾਤੀ ਆ। ਤੇ ਇੱਧਰਲੇ ਵਾਹਨ 'ਚ ਬੀਜਣੀ ਆਪਾਂ ਮੱਕੀ, ਇੱਧਰਲੀ ਹਜੇ ਤੂੜੀ ਰਹਿੰਦੀ ਆ। ਕੱਲ੍ਹ ਨੂੰ ਆਪਾਂ ਪਾਵਾਂਗੇ ਰੂੜੀ ਤੇ ਪਰਸੋਂ ਵੱਢ ਵਾਹ ਕੇ ਤੇ ਮੱਕੀ ਬੀਜਾਂਗੇ। ਆਪਣੇ YouTube channel ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਲਿਓ ਜਿਹੜਿਆਂ ਵੀਰਾਂ ਨੇ ਨਹੀਂ ਕੀਤਾ। ਤੇ ਮੱਕੀ ਬੀਜਦਿਆਂ ਤੱਕ ਦੀ ਵੀਡੀਓ ਆਪਾਂ ਸਾਰੀ ਅਪਲੋਡ ਤੁਹਾਡੇ ਨਾਲ ਕਰਾਂਗੇ। ਆਹ ਆਪਣੀ ਟਰਾਲੀ ਹੁਣੇ ਆਏ ਅਗਲੀ ਟਰਾਲੀ ਲੈਣ, ਮਿਲਦੇ ਆਂ। ਲਓ ਜੀ, ਆਪਾਂ ਆ ਗਏ ਸੀ ਖੇਤ ਤੇ ਅੱਜ ਲੱਗੀ ਆਪਣੇ ਤੂੜੀ ਵਾਲੀ ਮਸ਼ੀਨ। ਜਿਹੜੀ ਪਹਿਲਾਂ ਤੂੜੀ ਬਣਾ ਲਈ ਆਪਾਂ ਉਹਦਾ ਕੋਠੇ 'ਚ ਆ, ਤੇ ਹੁਣ ਜਿਹੜੀ ਆਪਣੇ ਵਾਹਣ 'ਚ ਕਣਕ ਬਾਅਦ 'ਚੋਂ ਵੱਢੀ ਸੀ ਤੇ ਉਹਦੀ ਤੂੜੀ ਬਣਾ ਰਹੇ ਆ। ਤੇ ਆ ਗਏ ਆਪਾਂ ਖੇਤ। ਇੱਕ ਮਸ਼ੀਨ ਉੱਧਰ ਚੱਲੀ ਜਾਂਦੀ ਆ ਤੇ ਇੱਕ ਚੱਲੀ ਜਾਂਦੀ ਇੱਧਰ। ਉਹ ਵੈਸੇ ਹੋਰ ਕਿਸੇ ਦੀ ਆ, ਮਤਲਬ ਕਿ ਆਪਣੇ ਦੂਜੇ ਘਰ ਵਾਲਿਆਂ ਦੀ ਆ, ਤੇ ਆਹ ਆਪਣੀ ਸਹੀ। ਤੇ ਆਪਾਂ ਹੁਣ ਤੂੜੀ ਬਣਾਈ ਜਾਂਦੇ ਆ ਤੇ ਤੂੜੀ ਕੋਠੇ 'ਚ ਪਾਈ ਜਾਂਦੇ ਆ। ਤਕਰੀਬਨ ਪਹਿਲਾਂ ਆਪਾਂ ਛੇ ਕੁ ਟਰਾਲੀਆਂ ਤੇ ਚਾਰ ਕੁ ਪਾਈਆਂ, ਦਸ ਕੁ ਟਰਾਲੀਆਂ ਤੇ ਦਸ ਬਾਰਾਂ ਆਪਣੇ ਇੱਥੋਂ ਬਣ ਜਾਣੀਆਂ, ਵੀਹ ਬਾਈ ਟਰਾਲੀਆਂ ਹੋ ਜਾਣੀਆਂ ਤੇ ਆਪਣੇ ਤੋਂ ਮੁੱਕਦੀ ਨਹੀਂ ਤੂੜੀ। ਤੇ ਮੁੜ ਕੇ ਆਪਾਂ ਪਾਵਾਂਗੇ ਸਾਇਲਜ, ਆਪਣੇ ਇਸੇ ਵਾਹਨ 'ਚ ਹੀ ਪਾਉਣਾ, ਉਹ ਸਿਰੇ ਤੋਂ ਲੈ ਕੇ ਉਹ ਉੱਥੋਂ ਤੇ ਇੱਧਰ ਤੱਕ ਸਾਰੇ ਆਪਾਂ ਚਾਰ ਪਾ ਦੇਣਾ। ਤੇ ਫਿਰ ਇਹ ਇਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਜੁੜੇ ਰਹੋ ਆਪਣੇ YouTube channel ਨਾਲ ਤੇ ਸਬਸਕ੍ਰਾਈਬ ਕਰ ਲਿਓ ਆਪਣੇ YouTube channel ਨੂੰ। ਤੇ ਹੁਣ ਆਪਾਂ ਮਿਲਦੇ ਹਾਂ ਘਰੇ ਜਾ ਕੇ। ਤੂੜੀ ਲਈ ਜਾਂਦੀ ਆਪਣੇ, ਦੇਖ ਸਕਦੇ ਸੋਨਾਲੀਕਾ ਟਰੈਕਟਰ ਆ ਸਾਹਮਣੇ ਤੂੜੀ ਬਣਾਉਣ ਵਾਲਾ। ਤੂੜੀ ਬਹੁਤ ਸਫਾਈ ਨਾਲ ਬਣਾਉਂਦੇ, ਖੈਰ ਇਹ ਗੱਲ ਤਾਂ ਹੈ। ਚਲੋ ਮਿਲਦੇ ਹਾਂ ਜੀ ਘਰੇ। ਲਓ ਜੀ, ਸੱਤਵੀਂ ਟਰਾਲੀ ਆਪਾਂ ਲੈ ਕੇ ਤੁਰ ਪਏ ਆ ਤੇ ਹੁਣ ਚੜ੍ਹਨ ਲੱਗਾ ਆਪਣਾ ਅੱਠ ਸੌ ਪਚਵੰਜਾ ਪਈ ਤੇ। ਸਾਰੇ ਵਲੌਗ 'ਚ ਲਾਸਟ ਤੱਕ ਬਣੇ ਰਹੋ, ਸਾਰੀ ਆਪਾਂ ਤੁਹਾਡੇ ਨਾਲ ਵਲੌਗ ਸਾਂਝਾ ਕਰਾਂਗੇ ਅੱਜ ਦੇ ਦਿਨ ਦਾ ਤੂੜੀ ਬਣਾਉਂਦਿਆਂ ਦਾ। ਪਈ ਤੇ ਚੜ੍ਹ ਚੱਕਿਆ, ਹੌਲੀ ਹੌਲੀ ਚੜਾਈ ਦੀ ਆ ਟੇਢੀ ਮਾੜੀ ਤਿਰਛੀ ਕਰਕੇ, ਟਰਾਲੀ ਮੁੱਧੀ ਨਾ ਵੱਜ ਜੇ, ਵੱਜ ਵੀ ਬਹੁਤ ਛੇਤੀ ਜਾਂਦੀਆਂ।
ਤੇ ਇੱਥੋਂ ਆਪਾਂ ਗਾਂਹ ਮੁੜ ਕੇ ਉਹ ਘਰਾਂ ਕੋਲ ਦੀ ਲੰਘ ਕੇ ਤੇ ਪਿੰਡ ਜਾਵਾਂਗੇ ਟਰਾਲੀ ਲੈ ਕੇ। ਚਾਲੀਆਂ ਕੁ ਮਿੰਟਾਂ 'ਚ ਟਰਾਲੀ ਭਰ ਜਾਂਦੀ ਤੇ ਚਾਲੀਆਂ ਮਿੰਟਾਂ 'ਚ ਆਪਣਾ ਜਾਣ ਆਉਣ ਹੋ ਜਾਂਦਾ। ਤੂੜੀ ਧੱਕ ਧੱਕ ਹੋਈ ਜਾਂਦੀ ਅੰਦਰ, ਕੋਠਾ ਆਪਣਾ ਫੁੱਲ ਭਰ ਜਾਣਾ ਐਤਕੀ ਤੇ ਤਕਰੀਬਨ ਬਾਹਰ ਹੀ ਨਿਕਲ ਆਉਣੀ ਕੋਠੇ ਤੋਂ ਤਿੰਨ ਚਾਰ ਟਰਾਲੀਆਂ। ਤੂੜੀ ਐਤਕੀ ਵਾਹਵਾ ਬਣਦੀ ਆ। ਠੀਕ ਆ ਜੀ, ਮਿਲਦੇ ਆ। ਬਸ ਇੱਕ ਗਿਆਰਾਂ ਆ ਕਰਤਾ,
ਲਓ ਜੀ, ਟਰਾਲੀ ਆਪਣੀ ਗਈ ਸੀ ਆ, ਤੇ ਹੁਣ ਆਪਾਂ ਅਗਲੀ ਟਰਾਲੀ ਲੈਣ ਜਾਵਾਂਗੇ।
ਅਗਲੇ ਜਾ ਵੜੂ।
ਤੇ ਜਾਂਦੇ ਜਾਂਦੇ ਆਪਾਂ ਨੂੰ ਰੋਟੀਆਂ ਵੀ ਆਪਾਂ ਡਰਾਈਵਰ ਦੀ ਲੈ ਕੇ ਜਾਣੀ ਸੀ ਤੇ ਰੋਟੀ ਲੈ ਕੇ ਆਪਾਂ ਆ ਗਏ ਸੀ। ਇੱਧਰ ਡਰਾਈਵਰ ਆਪਣਾ ਪਿਆ ਲੱਗਿਆ ਮਸ਼ੀਨ ਤੇ। ਹੁਣ ਆਪਾਂ ਖਾਲਿਓ ਪਾਰ ਉੱਠ ਗਏ ਸੀ ਤੇ ਇਹਦੀ ਫੜਾ ਕੇ ਬਾਈ ਦੀ ਰੋਟੀ, ਤੇ ਮੁੜ ਕੇ ਆਪਾਂ ਮਸ਼ੀਨ ਛਡਾਈ, ਨਾਲ ਟਰਾਲੀ ਦੂਜੀ ਪਵਾ ਕੇ ਤੇ ਖਾਲੀ ਟਰਾਲੀ ਦਿੱਤੀ ਪਵਾ ਜਿਹੜੀ ਆਪਾਂ ਘਰੋਂ ਲੈ ਕੇ ਆਏ ਸੀ, ਤੇ ਲੱਦੀ ਟਰਾਲੀ ਆਪਾਂ ਆਪਣੇ ਟਰੈਕਟਰ ਮਗਰ ਪਾ ਕੇ ਤੇ ਘਰ ਨੂੰ ਤੁਰ ਪਏ।
ਹੈਗੇ ਹੈਗੇ।
ਲਓ ਜੀ, ਟਰਾਲੀ ਲਈ ਸੀ ਪਾ ਤੇ ਆਪਾਂ ਤੁਰ ਪਏ। ਆਉਂਦੀ ਟਰਾਲੀ ਭਰੀ ਆਪਣੀ। ਤੇ ਹੁਣ ਆਪਾਂ ਘਰੇ ਜਾਵਾਂਗੇ, ਘਰੇ ਜਾ ਕੇ ਫਿਰ ਤੂੜੀ ਲਹਿ ਜੂਗੀ ਤੇ ਤੂੜੀ ਆਪਣੀਆਂ ਬਸ ਦੋ ਕੁ ਟਰਾਲੀਆਂ ਰਹਿ ਗਈਆਂ, ਦੋ ਕੁ ਟਰਾਲੀਆਂ ਬਣ ਜਾਣਗੀਆਂ। ਉਦੋਂ ਬਾਅਦ ਆਪਾਂ ਕਰਾਂਗੇ ਵਲੌਗ ਦੀ ਸਮਾਪਤੀ। ਲਓ ਜੀ, ਪੁਲੀ 'ਤੇ ਚੜ੍ਹ ਗਿਆ ਟਰੈਕਟਰ, ਉੱਤਰ ਗਿਆ ਤੇ ਪੁਲੀ ਆਪਣੀ ਥੋੜ੍ਹੀ ਉੱਚੀ ਹੈ, ਐਤਕੀ ਇਹ ਵੀ ਨੀਵੀਂ ਕਰਨੀ ਹੈ ਥੋੜ੍ਹੇ ਖਾਲੇ ਤੋਂ ਇੱਕ ਇੱਕ ਰਤਾ ਢਾਹ ਕੇ।
ਲਓ ਜੀ, ਤੂੜੀ ਗਈ ਆਪਣੀ ਪੈ ਕੋਠੇ 'ਚ ਸਾਰੀ ਤੇ ਤਿੰਨ ਕੁ ਟਰਾਲੀਆਂ ਬਾਹਰ ਲੱਦੜਤੀਆਂ ਤੇ ਉੱਤੇ ਥੋੜ੍ਹਾ ਜਿਹਾ ਪਰੇ ਪਰੇ ਤਰਪਾਲ ਦੇਤਾ। ਆ ਆਪਾਂ ਤੂੜੀ ਹੁਣ ਲਵਾਂਗੇ ਚਾਰ ਥੋੜ੍ਹੀ ਥੋੜ੍ਹੀ। ਤਿੰਨ ਕੁ ਟਰਾਲੀਆਂ ਬਾਹਰ, ਸਾਰਾ ਕੋਠਾ ਭਰਤਾ ਆਪਾਂ ਤੇ ਆਪਣਾ ਟਰੈਕਟਰ ਲਾਤਾ ਅੰਦਰ। ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਰੂੜੀ ਦੇ ਨਾਲ। ਕੱਲ੍ਹ ਨੂੰ ਆਪਾਂ ਪਾ ਕੇ ਰੂੜੀ ਤੇ ਪਰਸੋਂ ਵੱਢ ਵਾਹ ਕੇ ਚੌਥੇ ਮੱਕੀ ਬੀਜ ਦੇਣੀ ਆ। ਧੰਨਵਾਦ ਸਾਰਿਆਂ ਦਾ ਆਪਣੇ ਵਲੌਗ 'ਚ ਜੁੜਨ ਲਈ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।